ਨੇ। ਗੱਲਬਾਤ ਕਰਾਂਗੇ। ਜੀਰਾ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਪੁਰਸ਼ਾਂ ਦਾ ਅੱਜ ਆਸ਼ੀਰਵਾਦ ਜਿਹੜਾ ਹੈ ਸਵਾਮੀ ਆਤਮਾਪੁਰੀ ਜੀ ਦਾ ਮਿਲਿਆ ਔਰ ਮੈਂ ਇਸ ਗੱਲ ਦੀ ਪੂਰੇ ਮੌਜਦੀਨ ਲੰਗਰ ਵੈਲਫੇਅਰ ਸੁਸਾਇਟੀ ਨੂੰ ਵਧਾਈ ਦੇਣਾ ਚਾਹੁੰਦਾ, ਕਿਉਂਕਿ ਅੱਜ ਬਹੁਤ ਵਧੀਆ ਉਪਰਾਲਾ ਜਿਹੜਾ ਇਹਨਾਂ ਨੌਜਵਾਨਾਂ ਨੇ ਕੀਤਾ ਔਰ ਇਸ ਦੀ ਜਿਹੜੀ ਸ਼ੁਰੂਆਤ ਆ, ਸਾਡੇ ਸਵਾਮੀ ਜੀ ਆਤਮਾਪੁਰੀ ਜੀ, ਇਹਨਾਂ ਨੇ ਰੀਬਨ ਕੱਟ ਕੇ, ਉਦਘਾਟਨ ਕਰਕੇ ਇਸ ਖੂਨਦਾਨ ਕੈਂਪ ਦਾ, ਪਹਿਲੇ ਖੂਨਦਾਨ ਕੈਂਪ ਦਾ ਜਿਹੜਾ ਆਰੰਭ ਕੀਤਾ। ਔਰ ਮੈਂ ਗੱਲ ਕਹਿਣੀ ਚਾਹੁੰਦਾ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਕਿ ਸਾਨੂੰ ਇਹੋ ਜਿਹੀਆਂ ਸੰਸਥਾਵਾਂ ਤੋਂ, ਇਹੋ ਜਿਹੇ ਨੌਜਵਾਨਾਂ ਤੋਂ ਸੇਧ ਲੈ ਕੇ ਚੱਲਣਾ ਚਾਹੀਦਾ, ਕਿਉਂਕਿ ਇਹ ਇਕੱਲੇ ਸਮਾਜ ਲਈ ਨਹੀਂ ਬਲਕਿ ਆਪਣੇ ਮਾਂ-ਪਿਓ ਦੇ ਵੀ, ਜਿਨ੍ਹਾਂ ਨੂੰ ਬੜੇ ਵੱਡੇ ਸੁਪਨੇ ਹੁੰਦੇ ਆ ਆਪਣੇ ਬੱਚਿਆਂ ਤੋਂ ਕਿ ਸਾਡੇ ਬੱਚੇ ਜਿਹੜੇ ਆ ਉਹ ਚੰਗੇ ਕੰਮ ਕਰਨ। ਔਰ ਅੱਜ ਮਾਂ-ਪਿਓ ਦਾ ਵੀ ਸਿਰ ਉੱਚਾ ਹੁੰਦਾ ਹੈ ਕਿ ਜਦੋਂ ਇਹ ਵੈਲਫੇਅਰ ਕਲੱਬ ਜਿਹੜਾ ਹੈ ਕਿ ਚਾਹੇ ਖੂਨਦਾਨ ਕੈਂਪ ਦੀ ਗੱਲ ਕਰ ਲਈਏ, ਚਾਹੇ ਕੋਈ ਲੰਗਰ ਦੀ ਗੱਲ ਕਰ ਲਈਏ, ਚਾਹੇ ਜਦੋਂ ਵੀ ਸਮੇਂ-ਸਮੇਂ ਤੇ ਕੋਈ ਵੀ ਪੰਜਾਬ ਦੇ ਵਿੱਚ ਆਫਤ ਆਈ ਤਾਂ ਹਰ ਜਗ੍ਹਾ ਤੇ ਜਿਹੜਾ ਹੈ ਕਿ ਇਹ ਸੁਸਾਇਟੀ ਜਿਹੜੀ ਹੈ ਸਾਨੂੰ ਉੱਥੇ ਖੜੀ ਮਿਲੀ। ਇਸ ਗੱਲ ਦੀ ਇਹਨਾਂ ਨੂੰ ਵਧਾਈ ਦੇਣਾ।
ਸਵਾਮੀ ਜੀ ਜਿਹੜੇ ਅੱਜ ਮੈਂ ਮੁੱਖ ਮਹਿਮਾਨ ਵੱਲੋਂ ਪਹੁੰਚੇ ਨੇ, ਗੱਲਬਾਤ ਕਰਾਂਗੇ। ਮਹਾਰਾਜ ਜੀ, ਕੱਲ੍ਹ ਵੀ ਤੁਸੀਂ ਬੱਚਿਆਂ ਨੂੰ ਆਸ਼ੀਰਵਾਦ ਦਿੱਤਾ ਸੀ, ਅੱਜ ਵੀ ਦੇ ਆਸ਼ੀਰਵਾਦ ਦੇਣ ਪਹੁੰਚੇ ਹੋ। ਕੀ ਲੱਗਦਾ ਕਿ ਜਿਹੜੀ ਨੌਜਵਾਨ ਪੀੜ੍ਹੀ, ਲੋਕ ਕਹਿੰਦੇ ਕਿ ਨਸ਼ਿਆਂ ਦੇ ਵਿੱਚ ਡੁੱਬ ਰਹੀ ਹੈ ਤੇ ਕਈਆਂ ਨੇ, ਭੈਣਾਂ ਨੇ, ਬੀਬੀਆਂ ਨੇ ਖੂਨਦਾਨ ਕੀਤਾ ਵਾ ਵੱਧ ਚੜ੍ਹ ਕੇ, ਕੀ ਕਹਿਣਾ?
ਨਹੀਂ, ਬਹੁਤ ਵਧੀਆ ਗੱਲ ਹੈ। ਦੇਖੋ, ਅੱਜ ਦਾ ਦਿਨ ਇੰਨਾ ਵਧੀਆ ਹੈ ਕਿ ਸਾਡੇ ਨੌਜਵਾਨ ਵਿਧਾਇਕ, ਸਾਬਕਾ ਵਿਧਾਇਕ ਵੀ ਸਾਡੇ ਨਾਲ ਖੜ੍ਹੇ ਆ। ਇਹ ਬੱਚੇ ਜਿਹੜੇ ਆ, ਮੈਂ ਕਈ ਵਾਰੀ ਵੇਖਿਆ ਹੈ, ਲੰਗਰ ਲਗਾਉਂਦੇ ਆ ਇਹਨਾਂ ਨੂੰ, ਸ਼ਿਵਰਾਤਰੀ ਤੇ ਵੀ ਲੰਗਰ ਲਗਾਇਆ ਇਹਨਾਂ ਨੇ। ਹੁਣ ਇਹਨਾਂ ਦਾ ਪਹਿਲਾ ਇਹ ਖੂਨਦਾਨ ਕੈਂਪ ਹੈ। ਸਾਡੇ ਇੱਥੇ ਦਾਨ ਮਹਾ ਕਲਿਆਣ, ਜਿਵੇਂ ਦੱਸਿਆ ਇਹਨਾਂ ਨੇ, ਕਲਯੁੱਗ ਦੇ ਵਿੱਚ ਸਭ ਤੋਂ ਵੱਡੀ ਗੱਲ ਹੈ ਦਾਨ ਦੀ। ਉਹਦੇ 'ਚ ਖੂਨਦਾਨ ਇੱਕ ਇਹੋ ਜਿਹਾ ਦਾਨ ਹੈ, ਅਸੀਂ ਹੈਰਾਨ ਹੈ ਕਿ ਵਿਗਿਆਨਿਕਾਂ ਨੇ ਇੰਨੀ ਤਰੱਕੀ ਕਰ ਲਈ ਦੁਨੀਆ ਭਰ ਦੀ, ਪਰ ਅੱਜ ਤੱਕ ਉਹ ਖੂਨ ਨਹੀਂ ਬਣਾ ਸਕੇ। ਹਰ ਚੀਜ਼ ਬਣਾ ਸਕਦੇ ਆ। ਤੁਸੀਂ ਇਹ ਵੇਖੋ, ਪਰਮਾਤਮਾ ਦੀ ਸ੍ਰਿਸ਼ਟੀ ਇੱਕ ਅਜੀਬ ਹੈ। ਇੱਕ ਮਾਂ ਦੇ ਗਰਭ ਦੇ ਵਿੱਚ ਬੱਚਾ ਹੁੰਦਾ, ਉਹ ਮਾਂ ਦੇ ਸਤਨ ਤੇ ਖੂਨ ਹੁੰਦਾ। ਜਦੋਂ ਜਨਮ ਹੁੰਦਾ, ਜਨਮ ਹੁੰਦੇ ਉਹ ਦੁੱਧ 'ਚ ਬਦਲ ਜਾਂਦਾ। ਉਸ ਪਰਮਾਤਮਾ ਦੀ ਕਿੰਨੀ ਵੱਡੀ ਸ੍ਰਿਸ਼ਟੀ ਹੈ। ਇਸ ਕਰਕੇ ਅੱਜ ਤੱਕ ਖੂਨ ਨਹੀਂ ਬਣਾ ਸਕੇ ਵਿਗਿਆਨਿਕ, ਔਰ ਖੂਨ ਲਈ ਬਹੁਤ ਜ਼ਰੂਰਤ ਹੈ। ਹਸਪਤਾਲਾਂ 'ਤੇ ਅੱਜ ਸਿੱਖਿਆ ਤੇ ਚਿਕਿਤਸਾ, ਇਹ ਦੋ ਬਹੁਤ ਵਿਗੜ ਰਹੀਆਂ। ਇਹ ਦੋਨੋਂ ਹੀ ਅੱਜ, ਪਹਿਲਾਂ ਇਹ ਸੇਵਾ ਹੁੰਦੀਆਂ ਸੀਗੀਆਂ, ਤੇ ਅੱਜ ਇਹ ਮਤਲਬ ਸਭ ਤੋਂ ਮਹਿੰਗੀਆਂ ਹੋ ਗਈਆਂ, ਸਿੱਖਿਆ ਵੀ ਤੇ ਚਿਕਿਤਸਾ ਵੀ। ਤੇ ਇਹਨਾਂ ਦੀ ਅੱਜ ਬਹੁਤ ਜ਼ਰੂਰਤ ਹੈ। ਬੱਚੇ ਜਿਹੜੇ ਨੌਜਵਾਨ ਬੱਚੇ, ਜਿਵੇਂ ਅਸੀਂ ਬਾਹਰ ਜਾਂਦੇ, ਹੁਣ ਮੈਂ ਇੱਥੇ ਜਗ੍ਹਾ ਜਗ੍ਹਾ ਜਾਂਦਾ ਦੇਸ਼ ਵਿਦੇਸ਼ ਦੇ ਵਿੱਚ, ਲੋਕੀ ਕੋਈ ਗੱਲ ਕਹਿੰਦੇ ਵੀ ਪੰਜਾਬ ਦੇ ਬੱਚੇ ਖਤਮ ਹੋ ਗਏ, ਜਾਂ ਬਾਹਰ ਜਾ ਰਹੇ ਹੈ ਜਾਂ ਨਸ਼ਿਆਂ 'ਚ ਪੈ ਗਏ ਹੈ। ਜਿਹੜੇ ਬਾਹਰ ਚਲੇ ਗਏ, ਬਾਹਰ ਚਲੇ ਗਏ, ਬਾਕੀ ਨਸ਼ਿਆਂ 'ਚ ਪੈ ਗਏ। ਲੇਕਿਨ ਇਹਨਾਂ ਨੌਜਵਾਨਾਂ ਨੂੰ ਦੇਖ ਕੇ ਮੈਨੂੰ ਐਂ ਲੱਗਦਾ ਹੈ ਕਿ ਗਲਤਫਹਿਮੀ ਹੈ ਲੋਕਾਂ ਦੇ ਵਿੱਚ। ਅੱਜ ਵੀ ਸਾਡੇ ਬੱਚੇ ਬਹੁਤ ਅੱਛੇ ਹੈ ਔਰ ਅੱਛੇ ਕੰਮ ਲਈ ਤਿਆਰ ਹੈ, ਲੇਕਿਨ ਉਹਨਾਂ ਨੂੰ ਇੱਕ ਦਿਸ਼ਾ ਨਿਰਦੇਸ਼ ਦੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਮੂਹ ਸੇਵਾਦਾਰ ਬਾਬਾ ਮੌਜਦੀਨ ਲੰਗਰ ਐਂਡ ਵੈਲਫੇਅਰ ਸੁਸਾਇਟੀ ਵੱਲੋਂ ਸਾਰੇ ਸ਼ਹਿਰ ਨਿਵਾਸੀਆਂ ਦਾ, ਹਲਕਾ ਨਿਵਾਸੀਆਂ ਦਾ, ਸਾਰੀਆਂ ਸਮਾਜ ਸੇਵੀ ਸੰਸਥਾਵਾਂ ਦਾ, ਰਾਜਨੀਤਿਕ ਪਾਰਟੀਆਂ ਦਾ ਅਤੇ ਖਾਸ ਤੌਰ ਤੇ ਸਵਾਮੀ ਆਤਮਾਨੰਦ ਜੀ ਪੁਰੀ, ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਸਾਡਾ ਉਦਘਾਟਨ ਕੀਤਾ ਹੈ ਬਲੱਡ ਕੈਂਪ ਦਾ। ਅਸੀਂ ਸਭ ਦਾ ਧੰਨਵਾਦ ਕਰਦੇ ਹਾਂ ਵੀ ਜੋ ਤੁਸੀਂ ਸ਼ਹਿਰ ਵਾਸੀਆਂ ਨੇ ਸਾਡਾ ਸਾਥ ਦਿੱਤਾ। ਤੁਸੀਂ।